ਕੀ ਨਾਮ ਹੈ ਤੁਹਾਡੇ?
ਜਰਨੈਲ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਕਪੂਰੇ ਜੀ।
ਇੱਥੇ ਜੋ ਐਡਮਿਟ ਆ, ਕੌਣ ਹੈ ਜੀ? ਤੁਹਾਡਾ ਕੀ ਲੱਗਦਾ ਜੀ?
ਹੈ ਜੀ, ਉਹ ਮੇਰਾ ਬੇਟਾ, ਮੇਰਾ ਬੇਟਾ।
ਕੀ ਗੱਲ ਕੀ ਬਣੀ ਜੀ ਹੁਣ?
ਗੱਲ ਕੀ, ਇਹ ਕਿਸੇ ਦੇ ਘਰੇ ਨਾ ਸਾਈਕਲ ਖੜਾ ਸੀ, ਉਹ ਸਾਈਕਲ ਲੈਣ ਗਏ ਸੀ ਇਹ, ਤੇ ਉਹ ਕਿਤੇ ਪਹਿਲਾਂ ਹੀ ਝੌਰ ਲਾਈ ਬੈਠੇ ਸੀ। ਇਹ ਵਾਪਸ ਮੁੜਨ ਲੱਗੇ ਤੇ ਇਹਨਾਂ ਨੇ ਸਿਰ 'ਚ ਰਾੜਾਂ ਰੂੜਾਂ ਮਾਰਤੀਆਂ।
ਕਿੰਨੇ ਜਣੇ ਸੀਗੇ?
ਇਹ ਪੰਜ ਸੱਤ ਜਣੇ ਸੀਗੇ ਜੀ। ਕੁਛ ਜੱਸੀ ਦਾ ਜ਼ਿਆਦਾ ਜਿਹੜੇ ਦੇਖੇ ਆ ਪੰਜ ਸੱਤ ਸੀ।
ਕਿਹੜੇ ਹਥਿਆਰ ਮਾਰੇ ਉਹਨਾਂ ਨੇ?
ਉਹ ਮੋਟਰਸਾਈਕਲ ਦੀਆਂ ਗਰਾਰੀਆਂ ਗਰੂਰੀਆਂ, ਖੰਡੇ ਖੁੰਡੇ ਜੇ ਬਣਾਏ ਸੀ। ਤੇ ਮੈਨੂੰ ਭੱਜ ਕੇ ਕੋਈ ਇਹਨੇ ਦੱਸਣ ਆਈ ਵੀ ਤੇਰਾ ਮੁੰਡਾ ਵੱਢਤਾ।
ਲੜਾਈ ਹੋਣ ਦਾ ਕਾਰਨ ਕੀ ਦੱਸਿਆ ਯਾਰ?
ਲੜਾਈ ਹੋਣ ਦਾ ਪਹਿਲਾਂ ਵੀ ਅੱਗੇ ਮਾੜੇ ਮੋਟੇ ਘੂਰੂ ਸੁਰੇ ਹੁੰਦੇ ਸੀਗੇ। ਚਲੋ ਥੱਪੜ ਥੁੱਪੜ ਮਾਰ ਤਾ, ਬੇਇੱਜ਼ਤੀ ਕਰਤੀ ਕਿਸੇ ਦੀ ਵੀ, ਇਹਨਾਂ ਨੇ ਹੱਦ ਹੀ ਕਰਤੀ। ਨਾਲੀ ਦੇ ਵਿੱਚ ਸਿੱਟ ਕੇ ਵਾਲ ਤਾਰਾਂ ਨਾਲ ਖਿੱਚ ਕੇ ਕੰਡੇ ਵਾਲੀਆਂ ਨਾਲ ਉਹਨਾਂ ਨਾਲ ਧੂ ਕੇ ਲਿਆਏ ਖੰਡੇ ਖੁੰਡੇ, ਤੇ ਮੈਨੂੰ ਦੱਸਿਆ ਤੇ ਮੈਂ ਭੱਜ ਕੇ ਗਿਆ। ਇਹ ਉਹਨੂੰ ਭੱਜਣ ਲੱਗੇ ਸੀ। ਮੈਨੂੰ ਜਦੋਂ ਭੱਜਣ ਲੱਗੇ ਸੀ ਤੇ ਇਹ ਮੈਂ ਜਦੋਂ ਮੁੰਡੇ ਨੂੰ ਹੱਥ ਪਾਇਆ, ਕਹਿੰਦਾ ਚੱਕ ਲਾ ਆਪਦਾ, ਵੱਢਿਆ ਪਿਆ।
ਤੁਹਾਡੇ ਪਿੰਡ ਦੇ ਹੀ ਇਹ ਬੰਦੇ ਸੀ?
ਹਾਂਜੀ।
ਜਿੰਨੇ ਜਣੇ ਸਾਰੇ ਪਿੰਡ ਦੇ ਸੀ ਕਿ ਬਾਹਰੋਂ ਵੀ?
ਨਹੀਂ ਜੀ, ਮੁੰਡੇ ਜਿਹੜੇ ਜਾਣਦਾ ਮੈਂ ਜਿਨ੍ਹਾਂ ਨੂੰ, ਉਹ ਤਾਂ ਪੰਜ ਸੱਤ ਤੱਕ ਉਹ ਭੱਜ ਬੰਦੇ ਬਾਹਲੇ ਸੀ। ਮੈਂ ਤਾਂ ਮੋਟਰਸਾਈਕਲ ਤੇ ਇੱਕ ਦੂਜੇ ਦੇ ਮਗਰ ਬਹਿੰਦੇ ਭੱਜੇ ਜਾਂਦੇ, ਜਾਣੀ ਕਿ ਛੱਡ ਕੇ ਜਦੋਂ ਮੈਂ ਗਿਆ, ਛੱਡ ਕੇ ਭੱਜ ਗਏ।
ਕਿਸ ਤਰ੍ਹਾਂ ਹੀ ਹੁਣ ਤੁਹਾਡੇ ਬੇਟੇ ਦੀ ਹਾਲਤ?
ਹਾਲਤ ਤਾਂ ਬਹੁਤ ਗੰਭੀਰ ਆ ਜੀ।
ਤੇ ਹੁਣ ਕੀ ਮੰਗ ਕੀ ਕਰਦੇ ਆ?
ਮੰਗ ਇਨਸਾਫ ਹੀ, ਬੱਚੇ ਦੀ ਜ਼ਿੰਦਗੀ ਖਤਮ ਕਰਤੀ ਇਹਨਾਂ ਨੇ, ਆਪਾਂ ਨੂੰ ਤਾਂ ਇਨਸਾਫ ਚਾਹੀਦਾ।
ਹਾਂਜੀ ਡਾਕਟਰ ਸਾਹਿਬ, ਇੱਕ ਐਮਰਜੈਂਸੀ ਕੇਸ ਆਇਆ ਤੁਹਾਡੇ ਕੋਲੇ ਤੇ ਕਿੱਦਾਂ ਦੀ ਹਾਲਤ ਹੈ ਉਹ ਪੇਸ਼ੈਂਟ ਦੀ ਤੇ ਕਿੱਥੋਂ ਦਾ ਤੇ ਕੀ ਮਾਮਲਾ ਸੀਗਾ ਜੀ?
ਇੱਕ ਸਾਡੇ ਕੋਲ ਪੇਸ਼ੈਂਟ ਆਇਆ ਸੀ ਇੰਦਰਜੀਤ ਸਿੰਘ, ਸਨ of Jarnail Singh, 20 ਸਾਲ ਦਾ ਮੁੰਡਾ ਸੀਗਾ, ਕਪੂਰੇ ਪਿੰਡ ਦਾ ਸੀ। ਲੜਾਈ ਝਗੜੇ ਦਾ ਮਾਮਲਾ ਸੀ ਉੱਥੇ।
ਤੇ ਕਿੰਨੀ ਕੁ ਇੰਜਰੀ ਸੀ ਉਹਦੀ?
ਇੰਜਰੀ ਸਰ, ਉਹਦੇ ਵਾਹਵਾ ਸੱਟਾਂ ਵੱਜੀਆਂ ਹੋਈਆਂ ਸੀਗੀਆਂ, ਤਿੱਖੀ ਜਿਹੀ ਚੀਜ਼ ਨਾਲ ਮਾਰੀ ਹੋਈਆਂ ਸੀ। ਦੋਨੇ ਹੱਥ ਦੇ ਫ੍ਰੈਕਚਰ ਸੀਗੇ, ਰਿਸਟ ਦੇ ਫ੍ਰੈਕਚਰ ਸੀਗੇ, ਸਿਰ ਤੇ ਵੀ ਵਾਹਵਾ ਸੱਟ ਸੀਗੀ ਉਹਦੇ ਤੇ ਇੱਧਰੋਂ ਮੂੰਹ ਵੀ ਫਟਿਆ ਹੋਇਆ ਸੀ ਉਹਦਾ ਸਾਰਾ।
ਤੇ ਹੁਣ ਉਹਦੀ ਹਾਲਤ ਕਿੱਦਾਂ ਦੀ, ਸਟੇਬਲ?
ਉਹਨੂੰ ਅਸੀਂ ਕਿਹਾ ਸੀ ਤੈਨੂੰ ਫਰੀਦਕੋਟ ਰੈਫਰ ਕਰ ਦਿੰਦੇ ਆ, ਉਹ ਕਹਿੰਦੇ ਇੰਨੀ ਦੂਰ ਜਾਵਾਂਗੇ, ਕੀ ਪਤਾ ਸਾਡਾ ਬੱਚਾ ਬਚੇ ਹੀ ਨਾ, ਇਸ ਕਰਕੇ ਉਹ ਪ੍ਰਾਈਵੇਟ ਮੈਡੀਸਿਟੀ ਲੈ ਗਏ ਸੀ।
ਡਾਕਟਰ ਸਾਹਿਬ, ਤੁਹਾਡੇ ਕੋਲ ਇੱਕ ਪੇਸ਼ੈਂਟ ਹੈਗਾ ਜੀ, ਕਿੱਥੋਂ ਦਾ ਪੇਸ਼ੈਂਟ ਹੈ, ਕੀ ਨਾਮ ਹੈ, ਕਿੰਨੀ ਕੁ ਉਮਰ ਹੈ ਜੀ?
ਇਹ ਪੇਸ਼ੈਂਟ ਜੀ ਇੰਦਰਜੀਤ ਸਿੰਘ ਹੈ, ਉਮਰ ਇਹਦੀ ਹੈਗੀ 23 ਸਾਲ। ਇੰਦਰਜੀਤ ਸਿੰਘ ਸਨ of Jarnail Singh, ਪਿੰਡ ਕਪੂਰੇ ਹੈ, ਡਿਸਟ੍ਰਿਕਟ ਮੋਗਾ ਦਾ ਹੈ ਜੀ।
ਕਿਸ ਤਰ੍ਹਾਂ ਦੀ ਸਰ, ਤੁਹਾਡੇ ਕੋਲ ਜਦੋਂ ਆਏ ਸੀ ਪੋਜੀਸ਼ਨ ਕਿਸ ਤਰ੍ਹਾਂ ਦੀ ਸੀ, ਹੁਣ ਕਿਸ ਤਰ੍ਹਾਂ ਦੀ ਹਾਲਾਤ ਨੇ ਉਹਨਾਂ ਦੇ?
ਪੋਜੀਸ਼ਨ ਸਰ ਜਦੋਂ ਆਇਆ ਉਦੋਂ ਵੀ ਬਹੁਤ ਮਾੜੀ ਸੀ, ਜਗ੍ਹਾ ਜਗ੍ਹਾ ਤੇ ਸੱਟਾਂ ਲੱਗੀਆਂ ਸੀ। ਫਿਰ ਪੇਸ਼ੈਂਟ ਨੂੰ ਸਭ ਤੋਂ ਪਹਿਲਾਂ ਤਾਂ ਸਾਨੂੰ ਵੈਂਟੀਲੇਟਰ ਤੇ ਪਾਉਣਾ ਪਿਆ।
ਕਿਉਂਕਿ ਉਹਦੀ ਰੈਸਪੀਰੇਸ਼ਨ ਠੀਕ ਨਹੀਂ ਸੀ। ਉਸ ਤੋਂ ਬਾਅਦ ਅਸੀਂ ਸਾਰਾ ਕੁਝ ਕੀਤਾ, ਅਜੇ ਵੀ ਪੇਸ਼ੈਂਟ ਵੈਂਟੀਲੇਟਰ ਤੇ ਹੈ।
ਜਿਹੜੇ ਤੁਸੀਂ ਕਹਿ ਰਹੇ ਹੋ ਸੱਟਾਂ ਲੱਗੀਆਂ, ਤੇਜ਼ਧਾਰ ਹਥਿਆਰਾਂ ਨਾਲ ਲੱਗੀਆਂ ਜਾਂ ਕਿਸ ਤਰ੍ਹਾਂ ਦੀ ਸੱਟ ਹੈਗੀ ਤੁਹਾਡੇ?
ਸੱਟਾਂ ਆਲਮੋਸਟ ਤੇਜ਼ ਧਾਰ ਹਥਿਆਰਾਂ ਨਾਲ ਹੀ ਜ਼ਿਆਦਾਤਰ, ਕਾਫੀ ਜ਼ਿਆਦਾ ਸੱਟਾਂ ਲੱਗੀਆਂ ਹੋਈਆਂ ਜੀ ਇਹਦੇ। ਸਿਰ ਦੇ ਵਿੱਚ ਵੀ ਹੈ, ਥਾਂ ਥਾਂ ਤੋਂ ਫਟਿਆ ਹੋਇਆ ਸਿਰ, ਔਰ ਇੱਥੇ ਹੱਥ ਦੇ ਉੱਪਰ ਵੀ ਹੈ, ਜੁਆਇੰਟ ਦੇ ਉੱਪਰ ਜਿਹੜਾ ਜਿਹਨੂੰ ਆਪਾਂ ਰਿਸਟ ਕਹਿ ਦਿੰਦੇ ਹਾਂ, ਰਿਸਟ ਜੁਆਇੰਟ ਜਿਹੜਾ ਹੁੰਦਾ ਗੁੱਟ ਵਾਲਾ, ਉੱਥੇ ਵੀ ਸੱਟਾਂ ਹੈਗੀਆਂ।
ਹਜੇ ਵੈਂਟੀਲੇਟਰ ਤੇ ਨੇ ਸਰ?
ਹਾਂਜੀ ਹਾਂ, ਪੇਸ਼ੈਂਟ ਅਜੇ ਵੈਂਟੀਲੇਟਰ ਤੇ ਹੈ, ਕਿਉਂਕਿ ਨਾ ਉਹਦੇ ਨਾਲ ਬਲੱਡ ਲੋਸ ਬਹੁਤ ਜ਼ਿਆਦਾ ਹੋ ਗਿਆ, ਤਾਂ ਫਿਰ ਬੀਪੀ ਵੀ ਨਹੀਂ ਆ ਰਿਹਾ ਸੀਗਾ, ਰੈਸਪੀਰੇਸ਼ਨ ਵੀ ਨਹੀਂ ਠੀਕ ਸੀ, ਇਸ ਕਰਕੇ ਪੇਸ਼ੈਂਟ ਵੈਂਟੀਲੇਟਰ ਤੇ ਪਾਉਣਾ ਪਿਆ, ਅਜੇ ਵੈਂਟੀਲੇਟਰ ਤੇ ਚੱਲ ਰਿਹਾ।
ਹੁਣ ਆਪਾਂ ਅੱਗੇ ਕੀ ਕਰ ਸਕਦੇ ਹਾਂ ਇਸ ਦੇ ਹਾਲਾਤ ਬਾਰੇ?
ਅੱਗੇ ਸਰ ਵੇਟ ਐਂਡ ਵਾਚ ਹੁੰਦਾ ਹੈ ਇਹੋ ਜਿਹੇ ਪੇਸ਼ੈਂਟ ਦੇ ਵਿੱਚ, ਕਿਉਂਕਿ ਬਹੁਤ ਸਾਰੇ ਜਿਹੜੇ ਹੁੰਦੇ ਨਾ ਪੈਰਾਮੀਟਰਸ ਹੁੰਦੇ ਨੇ, ਉਹ ਅਸੀਂ ਸਾਰਾ ਸੈਟਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਟੀਮ ਸਾਡੀ ਉਹਦੇ ਤੇ ਲੱਗੀ ਹੋਈ ਹੈ। ਬਾਕੀ ਕੁਛ ਅਜੇ ਕਿਹਾ ਨਹੀਂ ਜਾ ਸਕਦਾ, ਕਿਉਂਕਿ ਜਿੰਨੀ ਦੇਰ ਪੇਸ਼ੈਂਟ ਵੈਂਟੀਲੇਟਰ ਤੇ ਔਰ ਇਹੋ ਜਿਹੀ ਕੰਡੀਸ਼ਨ ਦੇ ਵਿੱਚ ਹੈ, ਉਨੀ ਦੇਰ ਪੇਸ਼ੈਂਟ ਨੂੰ ਅਸੀਂ ਡੇਂਜਰ ਦੇ ਵਿੱਚ ਹੀ ਗਿਣਦੇ ਹਾਂ, ਉਹਨੂੰ ਉਹ ਨਹੀਂ ਕਹਿ ਸਕਦੇ ਕਿ ਆਊਟ ਆਫ ਡੇਂਜਰ ਹੈਗਾ।
ਮਾਮਲਾ ਇਹ 18 ਤਰੀਕ ਰਾਤ ਨੂੰ ਤਕਰੀਬਨ 7:30 ਵਜੇ ਕਪੂਰੇ ਪਿੰਡ ਦਾ ਮੁੰਡਾ ਨੋਨਾ ਨੋਨਾ, ਉਹ ਇਹਨੂੰ ਘਰੋਂ ਲੈ ਗਿਆ ਸੀ ਮੁੰਡੇ ਨੂੰ, ਜਿਹੜਾ ਇੰਜਰਡ ਹੈ, ਉਹਨੂੰ ਲਿਆ ਕੇ ਭਿੰਡਰ ਕਲਾਂ ਰੋਡ ਤੋਂ ਕਾਲੇ ਦੇ ਘਰੋਂ ਸਾਈਕਲ ਲੈ ਕੇ ਆਉਣਾ। ਜਦੋਂ ਰਸਤੇ 'ਚ ਪਹੁੰਚੇ, ਉੱਥੇ ਤਾਂ ਸੱਤ ਅੱਠ ਬੰਦੇ ਬੇਸਬਾਲਾਂ, ਟਕੂਏ ਤੇ ਗੰਡਾਸੇ ਲਈ ਖੜੇ ਸੀਗੇ। ਉਹਨਾਂ ਨੇ ਬਹੁਤ ਜ਼ਿਆਦਾ ਕੁੱਟਮਾਰ ਕੀਤੀ। ਕੁੱਟਮਾਰ ਕਰਕੇ ਇਹਦੇ ਕਾਫੀ ਸੱਟਾਂ ਲੱਗੀਆਂ। ਕਾਫੀ ਸੱਟਾਂ ਲੱਗਣ ਤੋਂ ਬਾਅਦ ਇਹਦੇ ਫਾਦਰ ਜਰਨੈਲ ਸਿੰਘ ਨੇ ਲਿਆ ਕੇ ਸਿਵਲ ਹਸਪਤਾਲ ਦਾਖਲ ਕਰਾਇਆ, ਜਿੱਥੋਂ ਸਿਵਲ ਹਸਪਤਾਲ ਵਾਲਿਆਂ ਨੇ ਬੰਦਾ ਜ਼ਿਆਦਾ ਸੀਰੀਅਸ ਹੋਣ ਕਰਕੇ ਗੁਰੂ ਗੋਬਿੰਦ ਸਿੰਘ ਮੈਡੀਕਲ ਫਰੀਦਕੋਟ ਰੈਫਰ ਕਰਤਾ, ਪਰ ਉਹਦੇ ਪਿਤਾ ਨੇ ਜ਼ਿਆਦਾ ਸੱਟਾਂ ਹੋਣ ਕਰਕੇ ਉੱਥੇ ਨਹੀਂ ਲੈ ਗਿਆ ਤੇ ਉਹਨੇ ਮੋਗਾ ਮੈਡੀਸਿਟੀ ਦੇ ਵਿੱਚ ਦਾਖਲ ਕਰਾਤਾ। ਉਹਦੇ ਪਿਤਾ ਦੇ ਬਿਆਨ ਤੇ ਕੱਲ੍ਹ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਸੱਤ ਬੰਦਿਆਂ ਦੇ ਖਿਲਾਫ, ਜਿਨ੍ਹਾਂ ਦੀ ਗ੍ਰਿਫਤਾਰੀ ਬਾਕੀ ਹੈ, ਜਿਨ੍ਹਾਂ ਵਿੱਚੋਂ ਪੁਰਾਣੇ ਦੇ ਮੁਤਾਬਕ 307, 148, 149, 323, 324, 120 ਬੀ।
ਕਾਰਨ ਕੀ ਰਿਹਾ, ਕੁੱਟਮਾਰ ਕਿਉਂ ਹੋਈ? ਕੋਈ ਪੁਰਾਣੀ ਰੰਜਿਸ਼ ਇਹਨਾਂ ਦੀ?
ਇਹਨਾਂ ਦੀ ਇੱਕ ਮਹੀਨਾ ਪਹਿਲਾਂ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਸੀਗੀ। ਇਹ ਬੰਦਾ ਉਸ ਗੱਲ ਨੂੰ ਭੁੱਲ ਗਿਆ ਸੀਗਾ, ਪਰ ਜਿਹੜੇ ਹੁਣ ਦੋਸ਼ੀ ਉਹਨਾਂ ਲਿਖਾਏ ਆ, ਉਹ ਆਪਦੇ ਮਨ ਵਿੱਚ ਖਾਰ ਰੱਖਦੇ, ਖਾਰ ਕਰਕੇ ਇਹਦੀ ਕੁੱਟਮਾਰ ਕੀਤੀ।
ਕਿੰਨੀ ਕੁ ਕੁੱਟਮਾਰ ਹੋਈ ਹੈ, ਕਿੰਨਾ ਕੁ ਜ਼ਖਮੀ?
ਬਹੁਤ ਜ਼ਿਆਦਾ ਕੁੱਟਮਾਰ ਹੋਈ। ਕੱਲ੍ਹ ਦਾ ਤਕਰੀਬਨ ਰਾਤ ਨੂੰ 3:30 ਵਜੇ ਮੋਗਾ ਮੈਡੀਸਿਟੀ ਦੇ ਵਿੱਚ ਸਿਰ ਦਾ ਆਪਰੇਟ ਹੋਇਆ ਜੀ। ਲੱਤਾਂ ਬਾਹਾਂ ਤੇ ਤੇ ਸਿਰ ਦੇ ਉੱਤੇ ਕਾਫੀ ਡੂੰਘੀਆਂ ਸੱਟਾਂ ਲੱਗੀਆਂ ਨੇ ਤੇ ਟਾਂਕੇ ਵੀ ਬਹੁਤ ਜ਼ਿਆਦਾ ਲੱਗੇ ਹੋਏ।
ਉਹਦੇ ਫਾਦਰ ਵੱਲੋਂ ਦੱਸਿਆ ਗਿਆ, ਕਹਿੰਦਾ ਸਾਈਕਲ ਲੈਣ ਗਿਆ ਸੀ, ਸਾਈਕਲ ਚੱਕਣ ਗਿਆ ਸੀ, ਕਿਸੇ ਦੇ ਨਾਲ ਗਿਆ ਸੀ।
ਹਾਂਜੀ ਹਾਂਜੀ, ਜਿਹੜਾ ਨੋਨਾ ਮੁੰਡਾ ਸੀ, ਉਹ ਲਗਿਆ ਸੀ ਇਹਨੂੰ ਗੱਲੀਂ ਬਾਤੀਂ ਲਾ ਕੇ। ਇੱਕ ਭਿੰਦਾ ਮੁੰਡਾ ਉਹ ਨਾਲ ਗਿਆ। ਜਿਹੜਾ ਭਿੰਦਾ ਮੁੰਡਾ, ਉਹਦੇ ਵੀ ਸੱਟ ਵੱਜੀ ਹੈ ਲੱਤ ਤੇ, ਪਰ ਉਹ ਦਾਖਲ ਨਹੀਂ ਹੋਇਆ। ਇਹ ਸਾਰਾ ਕਾਂਡ ਹੈ ਜਿਹੜਾ ਨੋਨੇ ਨੇ ਰਲ ਮਿਲ ਕੇ ਰਚਿਆ।
ਅਰੈਸਟ ਹੋ ਗਈ?